ਧੰਨ ਧੰਨ ਬਾਬਾ ਨੰਦ ਸਿੰਘ ਸੇਵਾ ਸੁਸਾਇਟੀ ਪਿੰਡ ਲੁਹਾਰਾ ਦੇ ਸੇਵਾਦਾਰਾਂ ਵੱਲੋਂ ਪਿੰਡ ਵਿੱਚ ਲਗਾਏ ਗਏ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਫਲੈਕਸ ਬੋਰਡ। ਇਹ ਸੇਵਾ ਸੁਸਾਇਟੀ ਪਿੰਡ ਲੁਹਾਰਾ, ਜ਼ਿਲ੍ਹਾ ਮੋਗਾ ਦੇ ਨੇੜਲੇ ਪਿੰਡ ਵਿੱਚ ਨੌਜਵਾਨਾਂ ਵੱਲੋਂ ਬਣਾਈ ਗਈ ਹੈ, ਜਿਸ ਵਿੱਚ ਕਰੀਬ ਤੀਹ ਤੋਂ ਉੱਪਰ ਨੌਜਵਾਨ ਸ਼ਾਮਲ ਹਨ। ਇਹ ਸੇਵਾ ਸੁਸਾਇਟੀ ਦਾ ਕਾਰਜ ਇਹ ਹੈ ਕਿ ਜਿਸ ਘਰ ਗੁਰੂ ਸਾਹਿਬ ਨੇ ਜਾਣਾ ਹੋਵੇ, ਇਹ ਨੌਜਵਾਨ ਗੁਰਦੁਆਰਾ ਸਾਹਿਬ ਤੋਂ ਲੈ ਕੇ ਪਰਿਵਾਰ ਦੇ ਘਰ ਤੱਕ ਝਾੜੂ ਅਤੇ ਕਲੀ ਦੀ ਸੇਵਾ ਨਿਸਵਾਰਥ ਕਰਦੇ ਹਨ। ਇਸ ਮੌਕੇ ਸੇਵਾਦਾਰਾਂ ਨੇ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸ- ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹ ਬੇਨਤੀ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਸੇਵਾਦਾਰ ਸੁਸਾਇਟੀ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ, ਜੋ ਆਪ ਨਗਰ ਦੇ ਸਹਿਯੋਗ ਨਾਲ, ਪਿੰਡ ਲੁਹਾਰਾ ਦੇ ਸਹਿਯੋਗ ਨਾਲ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਜੋ ਸੇਵਾਦਾਰ ਤਿੰਨ ਟਰੈਕਟਰ ਟਰਾਲੇ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦੁੱਧ ਦੇ ਲੰਗਰ ਲਗਾ ਕੇ ਆਏ ਹਨ। ਆਪ ਸਾਰੀ ਸੰਗਤ ਨੇ ਦੁੱਧ ਦੇ ਲੰਗਰਾਂ ਦੇ ਵਿੱਚ ਵੀ ਬੜੇ ਖੁੱਲੇ ਗੱਫੇ, ਖੁੱਲੇ ਦਿਲ ਖੋਲ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਇਆ। ਖੰਡ ਦੇ ਲੰਗਰਾਂ ਦੇ ਵਿੱਚ ਵੀ ਖੋਲ ਕੇ, ਦਿਲ ਖੋਲ ਕੇ ਹਿੱਸਾ ਪਾਇਆ ਤੇ ਜੋ ਦੁੱਧ ਦੇ ਲੰਗਰਾਂ ਵਾਸਤੇ ਆਪ ਸੰਗਤ ਨੇ ਪੈਸਿਆਂ ਦੇ ਵਿੱਚ ਹਿੱਸਾ ਪਾਇਆ, ਜੋ ਪੈਸੇ ਇਕੱਠੇ ਹੋਏ ਟੋਟਲ ਤਰੇਹਠ ਹਜ਼ਾਰ ਦੋ ਸੌ ਅੱਸੀ ਰੁਪਏ ਟੋਟਲ ਆਪਣੇ ਨਗਰ ਦੇ ਵਿੱਚੋਂ ਤੇ ਸੇਵਾਦਾਰਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਆਪਣੇ ਇਕੱਠੇ ਹੋਏ ਸੀ ਟੋਟਲ ਤਰੇਹਠ ਹਜ਼ਾਰ ਦੋ ਸੌ ਅੱਸੀ ਰੁਪਏ ਤੇ ਟੋਟਲ ਜੋ ਚੁਤਾਲੀ ਹਜ਼ਾਰ ਸੱਤ ਸੌ ਦਸ ਰੁਪਏ ਆਪਣਾ ਖਰਚਾ ਹੋਇਆ ਭਾਈ ਉੱਥੇ। ਤੇ ਟੋਟਲ ਚੁਤਾਲੀ ਹਜ਼ਾਰ ਸੱਤ ਸੌ, ਤਰੇਹਠ ਹਜ਼ਾਰ ਦੋ ਸੌ ਅੱਸੀ ਦੇ ਵਿੱਚੋਂ ਆਪਾਂ ਘਟਾ ਕੇ ਅਠਾਰਾਂ ਹਜ਼ਾਰ ਪੰਜ ਸੌ ਸੱਤਰ ਰੁਪਏ ਆਪਣੇ ਦੁੱਧ ਦੇ ਲੰਗਰ ਲਗਾ ਕੇ ਵੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਕੇ ਸਾਢੇ ਅਠਾਰਾਂ ਹਜ਼ਾਰ ਰੁਪਈਆ, ਅਠਾਰਾਂ ਹਜ਼ਾਰ ਪੰਜ ਸੌ ਸੱਤਰ ਰੁਪਏ ਆਪਣੇ ਕੋਲੇ ਬਚਤ ਹੋਈ ਸੀ, ਜਿਨ੍ਹਾਂ ਦੇ ਆਪਾਂ ਜੋ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਆਪਾਂ ਆਪਣੇ ਪੁਰਾਤਨ ਸ਼ਹੀਦ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਸ਼ਹਾਦਤਾਂ ਪੋਹ ਮਹੀਨੇ ਦੇ ਵਿੱਚ ਮਨਜ਼ੂਰ ਕੀਤੀਆਂ, ਸ਼ਹਾਦਤਾਂ ਪਾਈਆਂ ਵਾ, ਉਹਨਾਂ ਦੇ ਆਪਾਂ ਤਕਰੀਬਨ ਬਿਆਲੀ ਸਰੂਪ ਤਿਆਰ ਕਰਕੇ ਆਪਣੇ ਨਗਰ ਦੇ ਵਿੱਚ ਲ- ਬਣਵਾ ਕੇ ਲਾ ਰਹੇ ਹਾਂ ਜੀ। ਜੋ ਅਠਾਰਾਂ ਹਜ਼ਾਰ ਪੰਜ ਸੌ ਸੱਤਰ ਰੁਪਏ ਬਚਤ ਹੋਈ ਸੀ, ਉਹਨਾਂ ਪੈਸਿਆਂ ਦੇ ਆਪਾਂ ਸਰੂਪ ਤਿਆਰ ਕਰਵਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਦਿਲਬਾਗ ਬਾਈ ਨੇ ਦੱਸਿਆ ਕਿ ਜਿਹੜਾ ਵੀ ਅ, ਸੰਗਤ ਵੱਲੋਂ ਮਾਇਆ ਆਈ ਸੀ ਦੁੱਧ ਦੇ ਲੰਗਰਾਂ ਵਿੱਚ, ਘੱਟੋ ਘੱਟ ਸਾਢੇ ਪੰਜ ਕੇ ਛੇ ਕੁਇੰਟਲ ਦੁੱਧ ਦਾ ਜਿਹੜਾ ਲੰਗਰ ਉੱਥੇ ਰਾਤ ਨੂੰ ਗਿਆਰਾਂ ਵਜੇ ਪਹੁੰਚ ਗਏ ਸੀ, ਉਹ ਚਲਾਇਆ ਤੇ ਅਗਲੇ ਦਿਨ ਬਾਰਾਂ ਵਜੇ ਤੱਕ, ਸਾਢੇ ਬਾਰਾਂ ਵਜੇ ਤੱਕ ਲੰਗਰ ਚੱਲਿਆ। ਫਿਰ ਵੀ ਉਹ ਲੰਗਰ ਦੇ ਵਿੱਚੋਂ ਦੁੱਧ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਸੀ, ਉਹ ਅ, ਉੱਥੇ ਜਿਹੜੇ ਚੱਲ ਰਹੇ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਗਿਆ। ਸੋ ਜਿੰਨੀ ਵੀ ਸੰਗਤ ਨਗਰ ਪਿੰਡ ਲੁਹਾਰੇ ਦੀ ਔਰ ਬਾਹਰੋਂ ਜਿਹੜੇ ਐਨ ਆਰ ਆਈ ਭਰਾਵਾ ਜਿਨ੍ਹਾਂ ਨੇ ਇਸ ਲੰਗਰ ਦੇ ਵਿੱਚ ਵੱਧ ਚੜ ਕੇ ਹਿੱਸਾ ਪਾਇਆ, ਸਾਰਿਆਂ ਦਾ ਹੀ ਧੰਨਵਾਦ ਆ ਔਰ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਈਆਂ ਪਾਵੀਂ, ਜਿਨ੍ਹਾਂ ਦੇ ਘਰੋਂ ਤਿਲ ਫੁੱਲ ਭੇਟਾ ਆਈ ਆ, ਚਾਹੇ ਉਹ ਨਗਰ ਨਿਵਾਸੀ ਹੋਣ, ਚਾਹੇ ਉਹ ਐਨ ਆਰ ਆਈ ਭਰਾ ਹੋਣ। ਅੱਗੇ ਤੋਂ ਵੀ ਉਮੀਦ ਕਰਦੇ ਹਾਂ ਜਿਹੜਾ ਸੰਗਤ ਦੇ ਲਈ ਜੋ ਵੀ ਉਪਰਾਲਾ ਕੀਤਾ ਜਾਵੇਗਾ, ਇਸੇ ਤਰ੍ਹਾਂ ਹੀ ਤੁਸੀਂ ਸਹਿਯੋਗ ਕਰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।